ਤੁਰਿਆ ਹੀ ਨਹੀਂ ਸੀ ਜਾਂਦਾ ਮੇਰੇ ਤੋਂ।
ਹਾਂਜੀ।
ਹਾਂਜੀ, ਸਹਾਰੇ ਬਿਨਾਂ ਮੈਂ ਤੁਰ ਹੀ ਨਹੀਂ ਸਕਦੀ ਸੀ। ਗੋਡਿਆਂ ਦੀ ਪ੍ਰੋਬਲਮ ਸੀ ਬੇਟੇ ਮੈਨੂੰ 2014 ਤੋਂ।
ਤੇ ਹੁਣ ਫਿਰ?
ਹੁਣ ਠੀਕ ਆ, ਹੁਣ ਮੈਂ ਤੁਰਦੀ, ਮੈਂ ਤੁਹਾਨੂੰ ਕਿਹਾ ਬਹੁਤ ਬੈਟਰ ਫੀਲ ਕਰਦੀ ਹਾਂ ਮੈਂ 4 ਹਫ਼ਤੇ 'ਚ।
ਠੀਕ ਹੈ ਜੀ। ਕਿੰਨੇ ਵਾਰ ਥੈਰੇਪੀ ਕਰਾ ਲਈ ਜੀ?
ਚੌਥੀ ਵਾਰ ਕਰਾਈ ਹੈ।
ਚੌਥੀ ਵਾਰ ਥੈਰੇਪੀ ਕਰਾਈ ਆ। ਤੇ 4 ਹਫ਼ਤਿਆਂ ਦੇ ਵਿੱਚ ਮੈਮ ਕਹਿੰਦੇ ਵੀ ਮੈਨੂੰ ਇੰਨਾ ਕੁ ਫਰਕ ਪੈ ਗਿਆ, ਮੈਂ ਬਿਨਾਂ ਸਹਾਰੇ ਤੋਂ ਚੱਲਣਾ ਸ਼ੁਰੂ ਕਰਤਾ, ਜਿਹੜੀ ਮੈਨੂੰ ਤਕਲੀਫ ਆਉਂਦੀ।
70% ਮੈਨੂੰ ਫਰਕ ਹੈ ਗੋਡਿਆਂ ਤੇ ਵੀ, ਮੇਰੇ weight ਆਉਂਦਾ ਅੱਗੇ ਨਾਲੋਂ।
ਹਾਂਜੀ।
ਹੁਣ ਵੈਸੇ ਕਾਫੀ ਬੈਟਰ ਆ ਮੈਂ।
ਬੇਅੰਤ ਸਿੰਘ ਸਮਰਾ ਐਡਵੋਕੇਟ, ਮੋਗਾ ਜ਼ਿਲ੍ਹਾ ਕਚਹਿਰੀਆਂ।
ਹਾਂਜੀ, ਠੀਕ ਹੈ।
ਮੇਰੀ ਜਿਹੜੀ ਸ਼ੋਲਡਰ ਦੀ ਵੇਨ ਥੱਲੇ ਪ੍ਰੈਸ ਸੀ, ਮੈਨੂੰ ਬਹੁਤ ਜ਼ਿਆਦਾ ਖਿੱਚ ਚੜ੍ਹਦੀ ਸੀ, ਗੁੱਸਾ ਆਉਂਦਾ ਸੀ।
ਹਾਂਜੀ।
ਪੀਜੀਆਈ ਤੱਕ ਮੈਂ ਜਾਇਆ, ਮੈਨੂੰ ਕਿਤੋਂ ਵੀ ਫਰਕ ਨਹੀਂ ਪਿਆ। ਜਿੰਨਾ ਚਿਰ ਦਵਾਈ ਲੈਂਦੇ ਸੀ ਉਹ ਠੀਕ ਸੀ। ਉਸ ਤੋਂ ਬਾਅਦ ਮੈਨੂੰ ਡਾਕਟਰ ਸਾਹਿਬ ਦਾ ਪਤਾ ਲੱਗਾ ਔਰ ਮੇਰਾ ਇਹਨਾਂ ਨੇ ਪਹਿਲੀ ਵਾਰੀ ਨਾਲ ਮੈਨੂੰ ਫਰਕ ਪੈ ਗਿਆ ਤੇ ਮੈਂ ਅੱਜ ਬਿਲਕੁਲ ਬਿਲਕੁਲ ਠੀਕ ਹੈ। ਡਾਕਟਰ ਸਾਹਿਬ ਦਾ ਮੈਂ ਕੋਟੀ ਕੋਟ ਧੰਨਵਾਦ ਕਰਦਾ।
ਤੇ ਆਹ ਗੋਡਾ ਬਹੁਤ ਦਰਦ ਕਰਦਾ ਸੀਗਾ, ਜਾਮ ਹੋ ਗਿਆ ਸੀਗਾ।
ਠੀਕ ਹੈ ਜੀ।
ਇਹ ਪੰਜਵੀਂ ਥੈਰੇਪੀ ਹੈ, ਠੀਕ ਹੈ ਜੀ ਹੁਣ।
ਠੀਕ ਹੈ।
ਮੈਂ ਇਹ ਵੀ ਦੱਸਣਾ ਚਾਹਾਂਗਾ ਦੋਸਤ ਦਰਸ਼ਕਾਂ ਨੂੰ, ਜਿਹੜੇ ਤੁਹਾਡੇ ਟੀਕੇ ਲਾਏ ਜਾ ਰਹੇ ਆ ਨਾ, ਉਹਦੇ ਨਾਲ ਵੀ ਪ੍ਰੋਬਲਮ ਦਾ ਹੱਲ ਨਹੀਂ ਹੋਏਗਾ ਦੋਸਤੋ। ਉਹਦੇ ਨਾਲ ਵੀ ਤੁਹਾਨੂੰ ਪ੍ਰੋਬਲਮ ਵਧੇਗੀ। 2-4 ਮਹੀਨੇ ਜ਼ਰੂਰ ਪੇਨ ਸਬਸਾਈਡ ਹੋ ਜਾਂਦੀ ਹੈ, ਪੇਨ ਬਹਿ ਜਾਂਦੀ ਹੈ, ਤੁਹਾਨੂੰ ਲੱਗਦਾ ਕਿ ਚਲੋ ਠੀਕ ਹੈ, ਕੰਮ ਚੱਲ ਗਿਆ, ਮਗਰ ਉਸ ਤੋਂ ਬਾਅਦ ਫਿਰ ਦੁੱਗਣੀ ਹੋ ਕੇ ਤਕਲੀਫ ਬਾਹਰ ਆਉਂਦੀ ਹੈ। ਔਰ ਉਸ ਤੋਂ ਬਾਅਦ ਜਿਹੜੀ ਡਿਸਕ ਹੈ ਜਾਂ ਕਾਰਟੀਲੇਜ ਹੈ, ਜੇ ਗੋਡੇ ਚ ਲਾਤਾ ਤਾਂ ਕਾਰਟੀਲੇਜ ਖਤਮ ਹੋ ਜਾਂਦੀ ਹੈ, ਜਾਂ ਡਿਸਕ ਹੈ ਉਹ ਸ਼ਰਿੰਕ ਹੋਣੀ ਸ਼ੁਰੂ ਹੋ ਜਾਂਦੀ ਹੈ, ਘਟਣੀ ਸ਼ੁਰੂ ਹੋ ਜਾਂਦੀ ਹੈ, ਮਣਕਿਆਂ ਦਾ ਸਪੇਸ ਘਟ ਜਾਂਦਾ, ਜਿਹਦੇ ਕਰਕੇ ਦਰਦ ਹੋਰ ਵੱਧ ਜਾਂਦੀ ਹੈ।
ਸਰ, ਜਿੱਦਾਂ ਹੁਣ ਤੁਹਾਡੇ ਕੋਲੇ ਪੇਸ਼ੈਂਟ ਆਏ ਹੋਏ, ਇਹਨਾਂ ਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ, ਗੋਡਿਆਂ ਦੀ ਵੀ ਪ੍ਰੋਬਲਮ ਹੈ, ਤੇ ਫਿਰ ਤੁਸੀਂ ਇਹਨਾਂ ਦਾ ਕੀ ਟ੍ਰੀਟਮੈਂਟ ਕਰੋਗੇ? ਤੁਸੀਂ ਵੀ ਆਪਰੇਟ ਰਿਕਮੈਂਡ ਕਰੋਗੇ ਜਾਂ ਕੋਈ ਹੋਰ ਟ੍ਰੀਟਮੈਂਟ ਹੈਗਾ?
ਨਹੀਂ ਨਹੀਂ ਨਹੀਂ, ਅਸੀਂ ਬਿਨਾਂ ਆਪਰੇਸ਼ਨ ਤੋਂ ਇਲਾਜ ਕਰਾਂਗੇ। ਅਸੀਂ ਬਿਨਾਂ ਆਪਰੇਸ਼ਨ ਤੋਂ ਦੇਸੀ ਦਵਾਈ, ਆਯੁਰਵੈਦਿਕ ਮੈਡੀਸਿਨ ਦਿੰਦੇ ਹਾਂ, ਨਾਲ ਇੱਕ ਥੈਰੇਪੀ ਹੈ ਜਿਹਨੂੰ ਕਹਿੰਦੇ ਐਡਜਸਟਮੈਂਟ ਕਾਇਰੋਥੈਰੇਪੀ। ਇਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਦੇ ਮਣਕੇ ਇੱਧਰ ਉੱਧਰ ਖਿਸਕੇ ਹੋਏ, ਉਹਨਾਂ ਨੂੰ ਸੈੱਟ ਕਰਾਂਗੇ। ਜਦੋਂ ਖਿਸਕੇ ਹੋਏ ਮਣਕੇ ਸੈੱਟ ਹੋ ਗਏ ਤਾਂ ਆਪਣੇ ਆਪ ਇਹਨਾਂ ਦਾ ਪੋਸਚਰ ਵੀ ਸਿੱਧਾ ਹੋ ਜਾਊਗਾ, ਗੋਡੇ ਦਰਦ ਵੀ ਘਟ ਜਾਊਗਾ। ਆਪਾਂ ਜਦੋਂ ਇਗਨੋਰ ਕਰਦੇ ਹਾਂ ਨਾ ਦੋਸਤ ਪ੍ਰੋਬਲਮ ਨੂੰ, ਤਾਂ ਪ੍ਰੋਬਲਮ ਵੱਧਦੀ ਰਹਿੰਦੀ ਹੈ। ਜਦੋਂ ਵੀ ਤੁਹਾਨੂੰ ਪ੍ਰੋਬਲਮ ਸਟਾਰਟ ਹੋਵੇ, ਇੱਕ ਵਾਰੀ ਐਕਸਰੇ ਕਰਾ ਕੇ ਤਾਂ ਦੇਖੋ।
ਇਹ ਕੀ ਪ੍ਰੋਬਲਮ ਆਉਂਦੀ ਪਈ ਸੀ ਜੀ?
ਤੇ ਆਹ ਗੋਡਾ ਬਹੁਤ ਦਰਦ ਕਰਦਾ ਸੀਗਾ, ਜਾਮ ਹੋ ਗਿਆ ਸੀਗਾ।
ਠੀਕ ਹੈ ਜੀ।
ਇਹ ਪੰਜਵੀਂ ਥੈਰੇਪੀ ਹੈ, ਠੀਕ ਹੈ ਜੀ ਹੁਣ।
ਠੀਕ ਹੈ। ਕੀ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਸੀ ਜੀ?
ਬਸ ਦਰਦ ਬਹੁਤ ਕਰਦੇ, ਵਜਨ ਆਉਣੋਂ ਹਟ ਗਿਆ ਸੀ।
ਠੀਕ ਹੈ ਜੀ, ਤਾਂ ਹੀ ਸਪੋਰਟ ਵਾਸਤੇ ਇਹ ਰੱਖਿਆ।
ਹਾਂਜੀ, ਹਾਂ, ਹਾਂਜੀ ਹਾਂਜੀ।
ਤੇ ਹੁਣ ਪੰਜਵੀਂ ਥੈਰੇਪੀ 'ਚ ਫਿਰ ਤੁਸੀਂ ਆਏ ਹੋ, ਕੀ ਫਰਕ ਲੱਗ ਰਿਹਾ ਤੁਹਾਨੂੰ?
ਬਹੁਤ ਫਰਕ ਹੈ ਜੀ, ਜਿੰਨਾ ਵੀ ਕਹਿ ਦਿਓ, ਚਲੋ ਟਾਈਮ ਤਾਂ ਲੱਗਦਾ ਹੀ ਹੈ ਕਿ ਜਦੋਂ 3-4 ਸਾਲਾਂ 'ਚ ਚੀਜ਼ ਖਰਾਬ ਹੋਵੇ, ਟਾਈਮ ਤਾਂ ਲੱਗਦਾ ਹੈ।
ਹਾਂਜੀ। ਹਾਂਜੀ।
ਠੀਕ ਹੈ ਜੀ, ਹਾਂਜੀ ਹਾਂਜੀ।
ਹਾਂਜੀ। ਤੇ ਸਰ, ਪਹਿਲਾਂ ਵੀ ਇਲਾਜ ਕਰਵਾਇਆ ਹੋਣਾ ਤੁਸੀਂ?
ਨਹੀਂ ਜੀ, ਪਹਿਲਾਂ ਮੈਂ ਆਇਆ ਹੀ ਇਹਨਾਂ ਕੋਲੇ ਆ ਬਸ।
ਅੱਛਾ, ਇਹਨਾਂ ਕੋਲ ਹੀ ਆਇਆ ਫਸਟ ਟਾਈਮ ਆ।
ਹਾਂ, ਇੱਕ ਮੈਂ ਗਿਆ ਸੀਗਾ 20 ਕੁ ਦਿਨ, ਮਹੀਨਾ ਕੁ ਦਵਾਈ ਖਾਧੀ ਉਹ ਡਾਕਟਰ ਦੇ, ਅਤੇ ਉਹ ਥੋੜ੍ਹਾ ਜਿਹਾ ਠੀਕ ਨਹੀਂ ਸੀਗਾ।
ਠੀਕ ਹੈ ਜੀ। ਜਿਵੇਂ ਤੁਹਾਡੇ ਗੋਡਿਆਂ 'ਚ ਤੁਸੀਂ ਦੱਸਿਆ ਵੀ ਪ੍ਰੋਬਲਮ ਆ ਗਈ ਹੈ, ਤੁਹਾਡਾ ਚੱਲਣਾ ਫਿਰਨਾ ਮੁਸ਼ਕਿਲ ਹੋ, ਘਰ ਦਾ ਕੰਮ ਕਾਜ ਵੀ ਰੁਕ ਜਾਂਦਾ ਜੀ ਫਿਰ ਤਾਂ ਬੰਦੇ ਦਾ।
ਇਹ ਤਾਂ ਕੁਦਰਤੀ ਗੱਲ ਹੈ ਜੀ।
ਹਾਂਜੀ।
ਕੰਮ ਕਾਰ ਇੱਦਾਂ ਵੀ ਮੈਂ ਇਹਦਾ ਬਹੁਤ ਘੱਟ ਯੂਜ ਕਰਦਾ, ਵਜਨ ਆਉਣ ਲੱਗ ਗਿਆ, ਯਾਨੀ ਕੰਮ ਕਾਰ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਕਿੱਥੇ ਭੱਜ ਕੇ ਜਾ ਕੇ ਕਰਨਾ, ਕਿੱਥੇ ਹੈ ਨਾ ਜੀ, ਕਿੱਦੀ ਹੈ, ਫਰਕ ਤਾਂ ਪੈਂਦਾ ਹੀ ਹੈ ਨਾ।
ਹਾਂਜੀ। ਕਿੱਥੇ ਹੌਲੀ ਹੌਲੀ ਜਾਣਾ ਨਾ। ਹਾਂਜੀ, ਕੀ ਪ੍ਰੋਬਲਮ ਸੀ ਜੀ ਤੁਹਾਨੂੰ?
ਗੋਡਿਆਂ ਦੀ ਪ੍ਰੋਬਲਮ ਸੀ ਬੇਟੇ ਮੈਨੂੰ 2014 ਤੋਂ।
ਹਾਂਜੀ।
ਹਾਂਜੀ, ਉਸ ਤੋਂ ਬਾਅਦ ਮੈਂ ਬਹੁਤ ਪੰਜਾਬ 'ਚ ਕੋਈ ਡਾਕਟਰ ਨਹੀਂ ਛੱਡਿਆ। ਫਿਰ ਮੈਂ ਇਹਨਾਂ ਦਾ ਨੈੱਟ 'ਤੇ ਪੜ੍ਹਿਆ, ਫੇਸਬੁੱਕ 'ਤੇ ਇਹਨਾਂ ਦੀ ਆਇਆ ਹੋਇਆ ਸੀ, ਐਡ ਦਿੱਤੀ ਹੋਈ ਸੀ ਵੀ ਮਣਕੇ ਦੱਬ ਕੇ ਠੀਕ ਕਰੇ ਜਾਂਦੇ ਨੇ ਗੋਡੇ।
ਹਾਂਜੀ।
ਫਿਰ ਮੈਂ ਕਿਹਾ ਚਲੋ, ਮੈਂ ਆਪਰੇਸ਼ਨ ਕਰਾਉਣਾ ਸੀ ਜੂਨ ਦੇ ਵਿੱਚ।
ਹਾਂਜੀ।
ਫਿਰ ਮੈਂ ਕਿਹਾ ਚਲੋ ਮੈਂ ਉੱਥੇ ਵੀ ਕੋਈ ਟਰਾਈ ਕਰ ਲੈਂਦੀ ਹਾਂ। ਮੈਂ ਇੱਥੇ ਆਈ ਤਾਂ ਮੈਂ ਹੁਣ ਚੌਥਾ ਹਫ਼ਤਾ ਮੈਨੂੰ, ਅਤੇ ਮੈਂ ਬਿਲਕੁਲ ਜਾਣੀ ਆਪਣੇ ਨੂੰ ਕਾਫੀ ਹਲਕਾ ਮਹਿਸੂਸ ਕਰ ਰਹੀ ਹਾਂ।
ਹੂੰ ਹੂੰ। ਠੀਕ ਹੈ।
ਗੋਡਿਆਂ 'ਤੇ ਵੀ ਮੇਰੇ weight ਆਉਂਦਾ ਅੱਗੇ ਨਾਲੋਂ।
ਹਾਂਜੀ।
ਹੁਣ ਵੈਸੇ ਕਾਫੀ ਬੈਟਰ ਆ ਮੈਂ।
ਠੀਕ ਹੈ ਜੀ। ਹੁਣ ਤੁਹਾਨੂੰ ਕੀ ਲੱਗ ਰਿਹਾ ਵੀ ਆਪਰੇਸ਼ਨ ਦੀ ਜ਼ਰੂਰਤ ਪਊ ਜਾਂ ਨਹੀਂ?
ਹਾਂਜੀ। ਨਹੀਂ, ਆਪਰੇਸ਼ਨ ਦੀ ਜ਼ਰੂਰਤ ਨਹੀਂ ਪਏਗੀ, ਆਪਰੇਸ਼ਨ ਦੀ ਜ਼ਰੂਰਤ ਨਹੀਂ ਪਏਗੀ।
ਠੀਕ ਹੈ ਜੀ। ਪਹਿਲਾਂ ਕੀ ਕੀ ਦਿੱਕਤ ਆਉਣ ਲੱਗ ਗਈ ਸੀ ਜੀ?
ਪਰ ਤੁਰਿਆ ਹੀ ਨਹੀਂ ਸੀ ਜਾਂਦਾ ਮੇਰੇ ਤੋਂ।
ਹਾਂਜੀ।
ਹਾਂਜੀ, ਸਹਾਰੇ ਬਿਨਾਂ ਮੈਂ ਤੁਰ ਹੀ ਨਹੀਂ ਸਕਦੀ ਸੀ।
ਤੇ ਹੁਣ ਫਿਰ?
ਹੁਣ ਠੀਕ ਆ, ਹੁਣ ਮੈਂ ਤੁਰਦੀ, ਮੈਂ ਤੁਹਾਨੂੰ ਕਿਹਾ ਬਹੁਤ ਬੈਟਰ ਫੀਲ ਕਰਦੀ ਹਾਂ ਮੈਂ 4 ਹਫ਼ਤੇ 'ਚ ਹੀ।
ਠੀਕ ਹੈ ਜੀ। ਕਿੰਨੇ ਵਾਰ ਥੈਰੇਪੀ ਕਰਾ ਲਈ ਜੀ?
ਹਾਂਜੀ, ਚੌਥੀ ਵਾਰ ਕਰਾਈ ਅੱਜ।
ਚੌਥੀ ਵਾਰ ਥੈਰੇਪੀ ਕਰਾਈ ਆ ਤੇ 4 ਹਫ਼ਤਿਆਂ ਦੇ ਵਿੱਚ ਮੈਮ ਕਹਿੰਦੇ ਵੀ ਮੈਨੂੰ ਇੰਨਾ ਕੁ ਫਰਕ ਪੈ ਗਿਆ, ਮੈਂ ਬਿਨਾਂ ਸਹਾਰੇ ਤੋਂ ਚੱਲਣਾ ਸ਼ੁਰੂ ਕਰਤਾ, ਜਿਹੜੀ ਮੈਨੂੰ ਤਕਲੀਫ ਆਉਂਦੀ।
ਹਾਂਜੀ। 70% ਮੈਨੂੰ ਫਰਕ ਹੈ। ਹਾਂ, 70%।
70% ਫਰਕ ਪੈ ਗਿਆ ਜੀ। ਤੇ ਇਹ ਮੰਨ ਲਓ ਵੀ ਦੇਖੋ, ਪੇਸ਼ੈਂਟ ਆਪਣੇ ਮੂੰਹੋਂ ਬੋਲ ਕੇ ਕਹਿੰਦਾ ਮੈਂ 70% ਠੀਕ ਆ, ਤੇ ਐ ਮੰਨ ਲਓ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਤੁਸੀਂ ਸਾਨੂੰ ਕਹੋਗੇ ਮੈਂ 100% ਠੀਕ ਹੋ ਗਈ ਜੀ।
ਹਾਂ, ਹੋ ਜਾਵਾਂਗੀ, ਮੈਨੂੰ ਹੈ ਕੌਨਫੀਡੈਂਸ ਹੈ ਵੀ ਮੈਂ 100% ਠੀਕ ਹੋ ਜਾਵਾਂਗੀ ਇੱਥੇ।
ਹਾਂਜੀ। ਤੇ ਆਉਂਦੇ ਕਿੱਥੋਂ ਜੀ ਤੁਸੀਂ?
ਕੋਟ ਗੰਗੂ ਰਾਏ।
ਬੇਅੰਤ ਸਿੰਘ ਸਮਰਾ ਐਡਵੋਕੇਟ, ਮੋਗਾ ਜ਼ਿਲ੍ਹਾ ਕਚਹਿਰੀਆਂ।
ਹਾਂਜੀ, ਠੀਕ ਹੈ।
ਮੇਰੀ ਜਿਹੜੀ ਸ਼ੋਲਡਰ ਦੀ ਵੇਨ ਥੱਲੇ ਪ੍ਰੈਸ ਸੀ, ਮੈਨੂੰ ਬਹੁਤ ਜ਼ਿਆਦਾ ਖਿੱਚ ਚੜ੍ਹਦੀ ਸੀ, ਗੁੱਸਾ ਆਉਂਦਾ ਸੀ।
ਹਾਂਜੀ।
PGI ਤੱਕ ਮੈਂ ਜਾਇਆ, ਮੈਨੂੰ ਕਿਤੋਂ ਵੀ ਫਰਕ ਨਹੀਂ ਪਿਆ। ਜਿੰਨਾ ਚਿਰ ਦਵਾਈ ਲੈਂਦੇ ਸੀ ਉਹ ਠੀਕ ਸੀ। ਉਸ ਤੋਂ ਬਾਅਦ ਮੈਨੂੰ ਡਾਕਟਰ ਸਾਹਿਬ ਦਾ ਪਤਾ ਲੱਗਾ ਔਰ ਮੇਰਾ ਇਹਨਾਂ ਨੇ ਪਹਿਲੀ ਵਾਰੀ ਨਾਲ ਮੈਨੂੰ ਫਰਕ ਪੈ ਗਿਆ ਤੇ ਮੈਂ ਅੱਜ ਬਿਲਕੁਲ ਬਿਲਕੁਲ ਠੀਕ ਹੈ। ਡਾਕਟਰ ਸਾਹਿਬ ਦਾ ਮੈਂ ਕੋਟੀ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਬਿਮਾਰੀ ਨੂੰ ਫੜਿਆ ਔਰ ਉਹਦਾ ਇਲਾਜ ਕੀਤਾ।
ਕਿੰਨੇ ਵਾਰ ਇਲਾਜ ਕਰਤਾ?
ਮੈਂ 4 ਵਾਰ ਆਇਆ ਜੀ।
4 ਵਾਰ ਤੇ ਪ੍ਰੋਪਰ ਠੀਕ ਹੋ ਗਏ?
ਪ੍ਰੋਪਰ ਬਿਲਕੁਲ ਠੀਕ ਹੈ, ਮੈਂ ਵਧੀਆ ਹੈ।
ਕੀ ਟ੍ਰੀਟਮੈਂਟ ਦਿੱਤਾ ਜੀ ਤੁਹਾਨੂੰ?
ਹਾਂਜੀ, ਟ੍ਰੀਟਮੈਂਟ ਕੋ ਸਪਲੀਮੈਂਟ ਵਗੈਰਾ ਜਿਹੜੇ ਇਹਨਾਂ ਦੇ ਦੇਸੀ ਦਵਾਈਆਂ ਦਿੰਦੇ ਆ ਤੇ ਬਾਕੀ ਥੈਰੇਪੀ ਕੀਤੀ ਸੀਗੀ, ਉਹਦੇ ਨਾਲ ਮੈਂ ਬਿਲਕੁਲ ਕੋਈ ਵੀ ਪ੍ਰੋਬਲਮ ਨਹੀਂ ਮੈਨੂੰ।
ਕੀ ਟ੍ਰੀਟਮੈਂਟ ਦਿੱਤਾ? ਠੀਕ ਹੈ। ਠੀਕ ਹੈ ਜੀ। ਤੇ ਪਹਿਲਾਂ ਕੀ ਦਿੱਕਤ ਆਉਣੀ ਸ਼ੁਰੂ ਹੋ ਗਈ ਸੀ ਜੀ?
ਪਹਿਲਾਂ ਮੈਨੂੰ ਇੱਥੇ ਵੇਨ ਪ੍ਰੈਸ ਹੋ ਗਈ ਸੀ ਤੇ ਉਹਦੇ ਨਾਲ ਮੈਨੂੰ ਗੁੱਸਾ ਬਹੁਤ ਆਉਂਦਾ ਸੀ ਤੇ ਸਰਵਾਈਕਲ ਦੀ ਵੀ ਸੀਗੀ।
ਠੀਕ ਹੈ ਜੀ।
ਬਿਲਕੁਲ 9 ਬਰ 9, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ।
ਤੇ ਸਰ, ਜਦੋਂ ਤੁਸੀਂ ਦੱਸਿਆ ਸੀ ਕਚਹਿਰੀਆਂ 'ਚ ਆਇਆ, ਮੈਂ ਕਿਹਾ ਕਿਤੇ ਸੰਮਣ ਸੁੰਮਣ ਨਾ ਲੈ ਕੇ ਆ ਗਏ ਹੋਣ ਡਾਕਟਰ।
ਕਚਹਿਰੀ ਕਚਹਿਰੀ ਵਾਲੇ ਵਕੀਲ ਛੇਤੀ ਕਿਸੇ ਤੇ ਵਿਸ਼ਵਾਸ ਨਹੀਂ ਕਰਦੇ ਹੁੰਦੇ।
ਵਿਸ਼ਵਾਸ ਨਹੀਂ ਕਰਦੇ ਮੈਂ ਕਹਿੰਦੀ ਹਾਂ, ਔਰ ਖਾਸ ਕਰ ਵਕੀਲ ਤਾਂ ਕਹਿੰਦੇ ਹੁੰਦੇ ਆ ਬਹੁਤ ਤੇਜ਼ ਹੁੰਦੇ ਆ ਤੇ ਉਹਦਾ ਕਿਸੇ ਤੇ ਟਰਸਟ ਛੇਤੀ ਕਰਦੇ ਹੀ ਨਹੀਂ ਆ। ਤੇ ਡਾਕਟਰ ਸਾਹਿਬ ਦਾ thank you ਕਰਨ ਆਏ ਸਪੈਸ਼ਲ, ਹਨਾ? ਕੋਈ ਮੈਡੀਸਿਨ ਲੈਣ ਤਾਂ ਨਹੀਂ ਆਏ?
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਮੈਡੀਸਨ ਲੈਣਾ ਹੈ।
ਤੇ ਇਹ ਨਾ ਕੈਮਰੇ ਤੋਂ ਪਹਿਲਾਂ ਸਰ ਡਾਕਟਰ ਸਾਹਿਬ ਨੂੰ ਪੁੱਛਦੇ ਪਏ ਸੀ, ਕਹਿੰਦੇ ਡਾਕਟਰ ਸਾਹਿਬ ਹੁਣ ਮੈਂ ਠੀਕ ਆ ਤੇ ਹੁਣ ਮੈਨੂੰ ਕੋਈ ਕੁਝ ਕਰਵਾਉਣ ਦੀ ਜ਼ਰੂਰਤ ਤਾਂ ਨਹੀਂ? ਤੇ ਨਾਲ ਹੀ ਅਸੀਂ ਇਹਨਾਂ ਨੂੰ ਪੁੱਛ ਲਿਆ ਵੀ ਪਹਿਲਾਂ ਸਾਨੂੰ ਦੱਸੋ ਤੁਹਾਨੂੰ ਹੋਇਆ ਕੀ ਸੀਗਾ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਸਰ, ਜਿੱਦਾਂ ਇਹ ਪੇਸ਼ੈਂਟ ਆਏ ਹੋਏ ਆ, ਕੀ ਪ੍ਰੋਬਲਮ ਲੈ ਕੇ ਆਉਂਦੇ ਆ ਤੁਹਾਡੇ ਕੋਲ ਪੇਸ਼ੈਂਟ ਜਿਹੜੇ ਵੀ ਆ?
ਦੱਸੋ ਸਰ, ਕੀ ਤਕਲੀਫ ਸੀਗੀ ਤੁਹਾਨੂੰ?
ਸਰ, ਗੋਡਿਆਂ ਦੇ ਤਾਂ ਰੀੜ੍ਹ ਦੀ ਹੱਡੀ ਦੇ।
ਦਿੱਕਤ ਹੈਗੀ ਹੈ?
ਹਾਂਜੀ ਹਾਂਜੀ।
ਕਿੰਨੀ ਦੇਰ ਤੋਂ ਹੈਗੀ ਦਿੱਕਤ?
ਕਾਫੀ ਚਿਰ ਤੋਂ ਆ, ਬਹੁਤ ਜਗ੍ਹਾ ਦਵਾਈ ਖਾਧੀ ਪਰ ਫਰਕ ਨਹੀਂ ਪਿਆ।
ਉਮਰ ਕਿੰਨੀ ਹੈ ਇਹ ਵੀ ਪੁੱਛੋ।
50 ਸਾਲ ਦੀ ਹੈ।
50 ਸਾਲ?
ਹਾਂਜੀ।
50 ਸਾਲ ਦੇ ਬੰਦੇ ਦੇ ਗੋਡੇ ਦੁਖਣੇ ਚਾਹੀਦੇ? ਪਹਿਲਾਂ ਤਾਂ ਇਹ ਦੱਸੋ।
ਨਹੀਂ ਸਰ।
ਦੱਸੋ, ਅੱਜ ਦੀ ਡੇਟ 'ਚ 50 ਸਾਲਾਂ ਦੇ ਦੁਖ ਰਹੇ ਔਰ ਕਾਫੀ ਦੇਰ ਤੋਂ ਦਵਾਈ ਵੀ ਖਾ ਰਹੇ। ਕਿੰਨੇ ਸਾਲ ਹੋ ਗਏ ਦੁਖਦੇ ਨੇ, ਇਹ ਵੀ ਦੱਸੋ?
10-12 ਸਾਲ ਹੋ ਗਏ ਹੁਣ।
10-12 ਸਾਲ। ਮਤਲਬ ਕਿ
ਯਾਨੀ ਕਿ 40, 38, 40 ਸਾਲ ਦੀ ਉਮਰ 'ਚ ਗੋਡਿਆਂ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਸੀ।
ਆਪਾਂ ਜਦੋਂ ਇਗਨੋਰ ਕਰਦੇ ਹਾਂ ਨਾ ਦੋਸਤ ਪ੍ਰੋਬਲਮ ਨੂੰ, ਤਾਂ ਪ੍ਰੋਬਲਮ ਵੱਧਦੀ ਰਹਿੰਦੀ ਹੈ। ਜਦੋਂ ਵੀ ਤੁਹਾਨੂੰ ਪ੍ਰੋਬਲਮ ਸਟਾਰਟ ਹੋਵੇ, ਇੱਕ ਵਾਰੀ ਐਕਸਰੇ ਕਰਾ ਕੇ ਤਾਂ ਦੇਖੋ। ਹਿੰਦੁਸਤਾਨੀ ਦੇ ਇਹੀ ਸਭ ਤੋਂ ਵੱਡੀ ਕਮੀ ਹੈ ਆਪਣੀ ਕਿ ਆਪਾਂ ਕੋਈ ਵੀ ਟੈਸਟ ਕਰਾਉਣ ਨੂੰ, ਐਕਸਰੇ ਕਰਾਉਣ ਨੂੰ ਡਰਦੇ ਹਾਂ।
ਸਰ, ਜਿੱਦਾਂ ਇਹਨਾਂ ਦੀ ਗੋਡਿਆਂ ਦੀ ਵੀ ਪ੍ਰੋਬਲਮ ਹੋ ਗਈ, ਰੀੜ੍ਹ ਦੀ ਹੱਡੀ ਦੀ ਵੀ ਪ੍ਰੋਬਲਮ ਹੋ ਗਈ।
ਇਹਨੇ ਕਰਾਈ ਸੀ, MRI ਕਰਾਈ ਸੀਗੀ।
MRI ਕਰਾਈ ਸੀਗੀ।
ਫਗਵਾੜੇ ਪਹਾੜ ਡਾਕਟਰ ਦੇ ਵੀ ਖਾਧੀ, ਉਹ ਟੀਕੇ ਟੂਕੇ ਲਾ ਦਿੰਦੇ ਸੀ, ਫਰਕ ਪੈਂਦਾ ਨਹੀਂ ਸੀਗਾ।
ਦੇਖੋ, ਇਹ ਥੈਰੇਪੀ ਵੀ ਲਾਉਂਦੇ ਰਹੇ, ਟੀਕੇ ਵੀ ਲਾਉਂਦੇ ਰਹੇ।
ਥੈਰੇਪੀਆਂ ਵੀ ਲਾਉਂਦੇ ਰਹੇ। ਫੇਰ
ਮੈਂ ਇਹ ਵੀ ਦੱਸਣਾ ਚਾਹਾਂਗਾ ਦੋਸਤ ਦਰਸ਼ਕਾਂ ਨੂੰ, ਜਿਹੜੇ ਤੁਹਾਡੇ ਟੀਕੇ ਲਾਏ ਜਾ ਰਹੇ ਆ ਨਾ, ਉਹਦੇ ਨਾਲ ਵੀ ਪ੍ਰੋਬਲਮ ਦਾ ਹੱਲ ਨਹੀਂ ਹੋਏਗਾ ਦੋਸਤੋ। ਉਹਦੇ ਨਾਲ ਵੀ ਤੁਹਾਨੂੰ ਪ੍ਰੋਬਲਮ ਵਧੇਗੀ। 2-4 ਮਹੀਨੇ ਜ਼ਰੂਰ ਪੇਨ ਸਬਸਾਈਡ ਹੋ ਜਾਂਦੀ ਹੈ, ਪੇਨ ਬਹਿ ਜਾਂਦੀ ਹੈ, ਤੁਹਾਨੂੰ ਲੱਗਦਾ ਕਿ ਚਲੋ ਠੀਕ ਹੈ, ਕੰਮ ਚੱਲ ਗਿਆ, ਮਗਰ ਉਸ ਤੋਂ ਬਾਅਦ ਫਿਰ ਦੁੱਗਣੀ ਹੋ ਕੇ ਤਕਲੀਫ ਬਾਹਰ ਆਉਂਦੀ ਹੈ। ਔਰ ਉਸ ਤੋਂ ਬਾਅਦ ਜਿਹੜੀ ਡਿਸਕ ਹੈ ਜਾਂ ਕਾਰਟੀਲੇਜ ਹੈ, ਜੇ ਗੋਡੇ 'ਚ ਲਾਤਾ ਤਾਂ ਕਾਰਟੀਲੇਜ ਖਤਮ ਹੋ ਜਾਂਦੀ ਹੈ, ਜਾਂ ਡਿਸਕ ਹੈ ਉਹ ਸ਼ਰਿੰਕ ਹੋਣੀ ਸ਼ੁਰੂ ਹੋ ਜਾਂਦੀ ਹੈ, ਘਟਣੀ ਸ਼ੁਰੂ ਹੋ ਜਾਂਦੀ ਹੈ, ਮਣਕਿਆਂ ਦਾ ਸਪੇਸ ਘੱਟ ਜਾਂਦਾ, ਜਿਹਦੇ ਕਰਕੇ ਦਰਦ ਹੋਰ ਵੱਧ ਜਾਂਦੀ ਹੈ।
ਸਰ, ਜਿੱਦਾਂ ਹੁਣ ਤੁਹਾਡੇ ਕੋਲੇ ਪੇਸ਼ੈਂਟ ਆਏ ਹੋਏ, ਇਹਨਾਂ ਨੂੰ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ, ਗੋਡਿਆਂ ਦੀ ਵੀ ਪ੍ਰੋਬਲਮ ਹੈ, ਤੇ ਫਿਰ ਤੁਸੀਂ ਇਹਨਾਂ ਦਾ ਕੀ ਟ੍ਰੀਟਮੈਂਟ ਕਰੋਗੇ? ਤੁਸੀਂ ਵੀ ਆਪਰੇਟ ਰਿਕਮੈਂਡ ਕਰੋਗੇ ਜਾਂ ਕੋਈ ਹੋਰ ਟ੍ਰੀਟਮੈਂਟ ਹੈਗਾ?
ਨਹੀਂ ਨਹੀਂ ਨਹੀਂ, ਅਸੀਂ ਬਿਨਾਂ ਆਪਰੇਸ਼ਨ ਤੋਂ ਇਲਾਜ ਕਰਾਂਗੇ। ਅਸੀਂ ਬਿਨਾਂ ਆਪਰੇਸ਼ਨ ਤੋਂ ਦੇਸੀ ਦਵਾਈ, ਆਯੁਰਵੈਦਿਕ ਮੈਡੀਸਿਨ ਦਿੰਦੇ ਹਾਂ, ਨਾਲ ਇੱਕ ਥੈਰੇਪੀ ਹੈ ਜਿਹਨੂੰ ਕਹਿੰਦੇ ਐਡਜਸਟਮੈਂਟ ਕਾਇਰੋਥੈਰੇਪੀ। ਇਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਦੇ ਮਣਕੇ ਇੱਧਰ ਉੱਧਰ ਖਿਸਕੇ ਹੋਏ, ਉਹਨਾਂ ਨੂੰ ਸੈੱਟ ਕਰਾਂਗੇ। ਜਦੋਂ ਖਿਸਕੇ ਹੋਏ ਮਣਕੇ ਸੈੱਟ ਹੋ ਗਏ ਤਾਂ ਆਪਣੇ ਆਪ ਇਹਨਾਂ ਦਾ ਪੋਸਚਰ ਵੀ ਸਿੱਧਾ ਹੋ ਜਾਊਗਾ, ਗੋਡੇ ਦਰਦ ਵੀ ਘੱਟ ਜਾਊਗਾ।
ਆਹ ਮਾੜੇ ਜਿਹੇ ਵਿੰਗੇ ਹੋਏ ਭਾਈ।
ਇਹ ਜਿਹੜੇ ਵਿੰਗੇ ਹੋਏ ਆ ਨਾ, ਇਹ ਵੀ ਸਿੱਧੇ ਹੋਣੇ ਸ਼ੁਰੂ ਹੋ ਜਾਂਦੇ ਆ ਆਪਣੀ ਥੈਰੇਪੀ ਨਾਲ।
ਠੀਕ ਹੈ ਸਰ।
ਸੂਤ ਦੋ ਸੂਤ ਕਰਕੇ, ਜਿੱਦਾਂ ਦੋਸਤ ਟੇਢੇ ਹੋਏ ਆ, ਹਰ ਮਹੀਨੇ ਸੂਤ ਦੋ ਸੂਤ ਕਰਕੇ ਠੀਕ ਹੋਣੇ ਸ਼ੁਰੂ ਹੋਣਗੇ।
ਸਰ, ਹੁਣ ਮੈਨੂੰ ਇਹ ਦੱਸੋ,
ਇਸ ਤੋਂ ਜ਼ਿਆਦਾ ਰਿਜ਼ਲਟ ਨਾ ਐਕਸਪੈਕਟ ਕਰਿਓ। ਜਿਹੜੇ ਬੰਦੇ ਬਿਲਕੁਲ ਜੋਡੇ ਜੁੜੇ ਹੁੰਦੇ, 6 ਮਹੀਨੇ ਤੋਂ ਸਾਲ ਕਈ ਵਾਰੀ ਉਹਨੂੰ ਲੱਗ ਵੀ ਜਾਂਦਾ। ਸਹਿੰਦਾ ਸਹਿੰਦਾ ਹੋ ਕੇ ਤੁਹਾਡਾ ਆਪਰੇਸ਼ਨ ਜ਼ਰੂਰ ਬਚ ਜਾਏਗਾ, ਮਗਰ ਟਾਈਮ ਲੱਗੇਗਾ ਦੋਸਤ ਮੇਰੇ।
ਕਿਹੜੇ ਕਿਹੜੇ ਪੇਸ਼ੈਂਟ ਨੂੰ ਤੁਸੀਂ ਆਪਰੇਸ਼ਨ ਤੋਂ ਬਚਾ ਦੋਗੇ, ਕਿਹੜੀ ਕਿਹੜੀ ਬਿਮਾਰੀ ਵਾਲਿਆਂ ਨੂੰ?
ਹਰ ਪੇਸ਼ੈਂਟ ਜਿਹੜਾ ਕਿ ਆਪਰੇਸ਼ਨ, ਪਹਿਲਾਂ ਤਾਂ ਆਪਰੇਸ਼ਨ ਨਾ ਕਰਾ ਕੇ ਆਵੇ।
ਅੱਛਾ ਜੀ।
ਜੇ ਆਪਰੇਸ਼ਨ ਕਰਾਇਆ ਹੋਇਆ, ਪਲੇਟਾਂ ਪਈਆਂ, ਹੁਣ ਤੁਹਾਡੇ ਸਾਹਮਣੇ ਇੱਕ ਪੇਸ਼ੈਂਟ ਜਿਹੜਾ ਤੁਸੀਂ ਦੇਖ ਰਹੇ ਸੀ ਮੁਸ਼ਕਿਲ ਨਾਲ ਚੱਲ ਫਿਰ ਪਾ ਰਿਹਾ ਸੀਗਾ, ਉਹਦਾ ਪਲੇਟਾਂ ਪਈਆਂ ਹੋਈਆਂ, ਉਹਦਾ ਥੋੜ੍ਹਾ ਮੁਸ਼ਕਿਲ ਹੈ ਕੰਮ ਬਲਕਿ, ਠੀਕ ਹੈ।
ਹਾਂਜੀ,
ਬਿਨਾਂ ਆਪਰੇਸ਼ਨ ਤੋਂ ਆਓ, ਉਹ ਜ਼ਿਆਦਾ ਵਧੀਆ। ਸਾਨੂੰ ਤਾਂ ਅਸੀਂ ਤਾਂ ਕੀ ਕਰਨਾ ਹੈ, ਸਪਾਈਨ ਸਿੱਧੀ ਕਰਨੀ।
ਠੀਕ ਹੈ ਜੀ।
ਜਦੋਂ ਸਪਾਈਨ ਸਿੱਧੀ ਹੋ ਗਈ, ਤੁਸੀਂ ਆਪ ਸਮਝਦੇ ਹੋ, ਰੀੜ੍ਹ ਦੀ ਹੱਡੀ ਸਿੱਧੀ ਹੋ ਗਈ ਤਾਂ ਕੀ ਆਪਰੇਸ਼ਨ ਹੋਊਗਾ?
ਸਰ ਹਾਂ, ਇਹ ਤਾਂ ਦੁਖਦੇ ਗੋਡੇ ਮੋਢੇ, ਰੀੜ੍ਹ ਦੀ ਹੱਡੀ, ਸਰਵਾਈਕਲ ਹੋ ਗਈ।
ਆਪਾਂ ਕੋਈ ਹੋਰ ਟ੍ਰੀਟਮੈਂਟ ਨਹੀਂ ਕਰਨਾ, ਆਪਾਂ ਰੂਟ ਕਾਜ਼ ਆਫ ਡਿਜ਼ੀਜ਼ ਤੇ ਕੰਮ ਕਰਨਾ, ਸਪਾਈਨ ਨੂੰ ਸਿੱਧਾ ਕਰਨਾ, ਪਲੱਸ ਦੇਸੀ ਦਵਾਈਆਂ ਕਰਕੇ ਪੇਟ, ਲਿਵਰ ਠੀਕ ਕਰਨਾ, ਯੂਰਿਨ ਪਿਸ਼ਾਬ ਖੁੱਲ੍ਹ ਕੇ ਲਿਆਉਣਾ, ਬੰਦੇ ਨੂੰ ਅੰਦਰੋਂ ਮਿਹਦਾ ਠੀਕ ਕਰਨਾ, ਤਸੀਰ ਦੇਖ ਕੇ ਦਵਾਈ ਦੇਣੀ, ਇਹ ਸਾਰੀ ਚੀਜ਼ਾਂ ਅੱਡ ਚੀਜ਼ ਨੇ, ਉਹ ਤਾਂ ਕਰਨੀਆਂ ਹੀ ਕਰਨੀਆਂ ਨਾਲ ਨਾਲ। ਪਲੱਸ ਇਹ ਹੈ ਕਿ ਜਦੋਂ ਸਪਾਈਨ ਸਿੱਧੀ ਹੋਏਗੀ ਤਾਂ ਆਪਣੇ ਆਪ ਚੀਜ਼ਾਂ ਠੀਕ ਹੋ ਜਾਣਗੀਆਂ। ਗੋਡਿਆਂ ਦੀ ਗੱਲ ਕਰੋ, ਗੋਡਿਆਂ ਦੇ ਸਪਾਈਨ ਕਿੱਦਾਂ ਹੈਲਪ ਕਰਦੀ ਹੈ? ਸਭ ਤੋਂ ਪਹਿਲਾਂ ਤਾਂ ਗੋਡਿਆਂ ਦੇ ਵਿੱਚ ਜਦੋਂ ਗਰੀਸ ਖਤਮ ਹੋ ਜਾਂਦੀ, ਗੋਡੇ ਇੱਦਾਂ ਜੁੜ ਜਾਂਦੇ ਆ, ਪਟੇਲਾ ਮੂਵਮੈਂਟ ਬਿਲਕੁਲ ਜ਼ੀਰੋ ਹੋ ਜਾਂਦੀ ਹੈ।
ਜਿਹੜਾ ਤੁਹਾਡੀ ਚੱਪਣੀ ਹੈ, ਚੱਪਣੀ ਬਿਲਕੁਲ ਜ਼ੀਰੋ ਮੂਵਮੈਂਟ ਤੇ ਆ ਜਾਂਦੀ ਹੈ। ਜਦੋਂ ਆਪਾਂ ਉਹਨੂੰ ਚੱਪਣੀ ਨੂੰ ਮੂਵਮੈਂਟ ਕਰਦੇ ਹਾਂ ਤੇ ਨਾਲ ਗੈਪ ਵਧਾਉਂਦੇ ਹਾਂ ਥੋੜਾ ਗੋਡਿਆਂ, ਜਿਹਦੇ ਵਿੱਚ ਹੀਲਿੰਗ ਪ੍ਰੋਸੈਸ ਵੱਧ ਜਾਂਦਾ, ਜਿਹਦੇ ਕਰਕੇ ਜਿਹੜੀ ਕਾਰਟਿਲੇਜ ਖਤਮ ਹੋਈ ਹੈ, ਧੀਰੇ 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 ਕਰਕੇ ਬਣਨੀ ਸ਼ੁਰੂ ਹੋ ਜਾਂਦੀ ਹੈ।
ਸਰ, ਮੈਨੂੰ ਤਾਂ ਪਤਾ ਲੱਗਿਆ ਕਹਿੰਦੇ ਜਿਨ੍ਹਾਂ ਦੀ ਹਾਰਟ ਦੀ ਪ੍ਰੋਬਲਮ ਆ ਜਾਂ ਕਿਡਨੀ ਦੀ ਪ੍ਰੋਬਲਮ ਹੈ ਜਾਂ ਲੀਵਰ ਸਰੋਸਿਸ ਵਰਗੀਆਂ ਬਿਮਾਰੀਆਂ ਦਾ ਵੀ ਤੁਹਾਡੇ ਕੋਲੇ ਟ੍ਰੀਟਮੈਂਟ ਹੈਗਾ ਜੀ?
ਅਸੀਂ ਉਹ ਵੀ ਕਰਦੇ ਹਾਂ ਜੀ, ਬਿਲਕੁਲ ਕਰਦੇ ਹਾਂ। ਹਾਰਟ ਦੀ ਤਕਲੀਫ ਦੀ ਤੁਸੀਂ ਤਾਂ ਬਹੁਤ ਸਾਰੀ ਵੀਡੀਓ ਪਹਿਲਾਂ ਵੀ ਸਾਡੀਆਂ ਦੇਖੀਆਂ ਹੋਣਗੀਆਂ। ਸਾਡੇ ਕੋਲ ਰੋਜ਼ ਮਰੀਜ਼ ਵੀ ਆਉਂਦੇ ਨੇ, ਅੱਜ ਵੀ ਤੁਹਾਨੂੰ ਮਰੀਜ਼ ਆਏ ਹੋਣਗੇ, ਉਹਨਾਂ ਨਾਲ ਵੀ ਮਿਲਾਵਾਂਗੇ, ਜ਼ਰੂਰ ਮਿਲਾਵਾਂਗੇ।